ਲੈ ਵੀ ਮਿੱਤਰੋ, ਕਹਿੰਦੇ ਮਨਾਲੀ ਦੀਆਂ ਹੋ ਗਈਆਂ ਤਿਆਰੀਆਂ, ਸਾਈਕਲ ਵਰਕਸ਼ਾਪ ਚੋਂ
ਉਹ ਕੱਲਾ ਕੱਲਾ ਟਾਇਰ ਮੈਂ ਕੱਢਦਾ, ਮੈਂ ਕੱਢਦਾ।
ਉਤਰੇ ਆਏ।
ਨਹੀਂ, ਬਹੁਤ ਔਖਾ।
ਉਹ ਫੜ ਲੈ ਮਾੜੀ ਜੀ।
ਮੈਂ ਫੜ ਲਿਆ।
ਸਿੱਪੇ ਕਿਵੇਂ ਆ ਮੁੰਡੇ ਨੇ ਸਾਡੇ ਬਲੌਗ ਚੜਾਉਣੇ ਨੇ ਭਾਈ।
ਵਧੀਆ ਵਧੀਆ। ਇਹਦਾ
ਆਹ ਦੇਖ, ਇਹਦਾ ਬਹੁਤ ਯੋਗਦਾਨ ਹੈ, ਬਹੁਤ ਵੱਡਾ ਯੋਗਦਾਨ ਹੈ ਇਹ ਮੁੰਡੇ ਦਾ।
ਇਹਦਾ ਡੱਕਾ ਵੀ ਨਹੀਂ।
ਕੈਮਰੇ ਦੇ ਪਿੱਛੇ ਸਾਰਾ ਕੁਝ ਇਹੀ ਕਰਦਾ।
ਇਹਦੀ ਚੱਕ ਮੂਹਰੋਂ।
ਇਹ ਮੁੰਡੇ ਨੇ ਚੜਾਉਣੇ ਨੇ ਸਾਡੇ ਬਲੌਗ।
ਉਹ ਇੱਧਰਲੀ ਸਾਈਡ ਆ ਜਾ ਜੱਗੀ, ਉੱਧਰਲੀ ਸਾਈਡ ਆ ਜਾ।
ਆ ਤਾਰ ਕੱਢੀ, ਤਾਰ, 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 ਉਹ ਪੈਡਲ 'ਚ ਤਾਰ ਫਸੀ ਹੋਈ ਆ।
ਜੱਗੀ, ਉੱਧਰਲੀ ਸਾਈਡ ਆ ਜਾ। ਉਹ ਟਾਕੀ ਖੋਲ।
ਫੜ ਜਾ, ਛੱਡ ਦੇ ਬਸ।
ਫੜ ਲਓ ਇੱਕ ਜਣਾ। ਚਲੋ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆ ਤੇ ਦੇਖੀ ਇੱਥੋਂ।
ਆ ਦੇਖੋ ਬਈ, ਯੋਂਗੇ।
ਆ ਫੜੀ।
ਸਾਈਕਲਾਂ ਦਾ ਰਾਜਾ ਆਹ ਵਾਲਾ ਜਿਹੜਾ ਜਾਂਦਾ।
ਲੈ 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 ਲੈ, ਸਾਈਕਲਾਂ ਦਾ ਰਾਜਾ।
ਇਹ ਸਾਈਕਲ ਨੇ ਬਾਗੀਆਂ ਪਾਉਣੀਆਂ ਨੇ।
ਚੱਕ ਓਏ।
ਸਾਈਕਲਾਂ ਦੇ ਤੇ ਰਾਜੇ ਤਾਂ ਉਦੋਂ ਪਤਾ ਲੱਗਣਾ।
ਛੱਡ ਦੇ।
ਆਹ ਦੇਖੋ, ਕਹਿੰਦੇ ਟਾਇਰ ਖੋਲ੍ਹੇ ਲੰਡੇ ਆ, ਆਹ ਸਾਈਕਲ ਨੇ ਪਾਉਣੇ ਨੇ ਗਾਹ ਤਾਂ। ਇਹਦਾ ਮੁਕਾਬਲਾ ਕੋਈ ਨਹੀਂ ਹੈਗਾ।
ਓ ਹੋ ਹੋ ਹੋ, ਦੇਖੀ।
ਇਹਦਾ ਮੁਕਾਬਲਾ ਨਹੀਂ ਹੋਣਾ।
ਥੱਲੇ ਝੁਕੀ ਹੋਈ ਹੈ ਲਾਈਟ।
ਉੱਥੇ ਲੈ ਚਲੋ।
ਚਲੋ।
ਉੱਥੇ ਜਿਹੜੇ ਲੈ।
ਜੋੜਨੇ ਨੇ ਹੁਣ।
ਨਾ, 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 ਨਾ।
ਫੜ ਲੈ। ਥੱਲੇ ਦੱਬ ਦੇ ਇੱਥੋਂ।
ਸਿੱਧਾ ਲੈ ਉੱਪਰ ਯਾਰ।
ਬਸ, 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 ਬਸ।
ਬ੍ਰੇਕ ਦੱਬ ਲਈ।
ਓਹੋ ਜੱਗੀ, ਸਪਰਿੰਗ ਗਿਰ ਗਿਆ।
ਹੈਂ?
ਇਹ ਕੀ ਬ੍ਰੇਕ ਦੱਬ ਲੈ ਮਾੜੇ ਜੇ। ਮੂਹਰਲੇ ਬ੍ਰੇਕ ਦੱਬ ਲੈ। ਬਸ।
ਉੱਕਣੇ ਕਰੂ। ਬਸ ਜੀ, ਬਸ, ਬਸ।
ਲਓ ਜੀ, ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ। ਤਿਆਰੀਆਂ ਚੱਲ ਰਹੀਆਂ ਪੂਰੀਆਂ ਜੋਰਾਂ ਸ਼ੋਰਾਂ ਤੇ। ਮਾੜੀ ਮੋਟੀ ਜਿਹੜੀ ਕਈ ਵਾਰੀ ਕੁਛ ਰਹਿ ਗਿਆ ਸੀਗਾ ਮਾੜਾ ਮੋਟਾ, ਉਹਨਾਂ ਦੀ ਸੈਟਿੰਗ ਕਰਦੇ ਆ ਬੈਗਾਂ ਬੂਗਾਂ ਦੀ। ਗੱਡੀਆਂ ਤਿਆਰ ਬਰ ਤਿਆਰ ਨੇ ਤੇ ਟੀ-ਸ਼ਰਟਾਂ ਵੀ ਕੈਮੋ ਕਾਇਮ ਹੈ, ਉਹ ਵੀ ਲੱਗ ਗਏ ਤੇ ਸਭ ਕੁਛ ਰੈਡੀ ਆ। ਉਧਰ ਉਹ ਗੱਡੀ ਖੜੀ ਆ ਇੱਕ ਰੈਡੀ, ਤਿੰਨ ਆ ਖੜੀਆਂ, ਚਾਰ ਤੇ ਪੰਜਵੀਂ ਆਹ। ਚੱਲ ਰਿਹਾ ਕੰਮ, ਬਸ 5-4 ਮਿੰਟ ਚ ਤੁਰਨੇ ਦੀ ਤਿਆਰੀ ਹੈ।
ਕਿਹੜਾ? ਡੇਰੇ ਵਾਲਾ? ਡੇਰੇ ਵਾਲਾ?
ਲਓ ਜੀ।
ਬਾਈ ਫੇਰ। ਉਹਦੇ ਬਾਰੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਦੱਸਿਆ ਸੀਗਾ ਅਸੀਂ ਵੀ ਸਾਡਾ ਜਿਹੜਾ ਟ੍ਰਿਪ ਹੈ ਮਨਾਲੀ ਰੋਹਤਾਂਗ ਵਾਲਾ, ਇਹ 23 ਤਰੀਕ ਨੂੰ ਸ਼ੁਰੂ ਹੋ ਗਿਆ, ਪਰ ਕੁਛ ਰੁਝੇਵਿਆਂ ਕਰਕੇ ਜਾਂ ਕਹਿ ਲਓ ਵੀ ਕੁਛ ਅਗਾਂਹ ਕਰਨ ਵਾਸਤੇ ਅਸੀਂ ਇਹਨੂੰ ਇੱਕ ਦਿਨ ਐਡਵਾਂਸ ਕਰ ਲਿਆ। ਟਾਈਮ ਹੋਇਆ ਹੁਣ 2 ਵੱਜ ਗਏ ਤੇ ਅਸੀਂ ਅੱਜ ਤੋਂ ਹੀ ਸ਼ੁਰੂ ਕਰਤਾ ਤਾਂ ਕਿ ਜਿਹੜੀ ਸਾਡੀ ਚੜ੍ਹਾਈ ਹੈ ਨਾ, ਉਹ ਸਾਨੂੰ ਕਿਤੇ ਨਾ ਕਿਤੇ ਥੋੜੀ ਜਿਹੀ ਸਪੋਰਟ ਹੋ ਜੂਗੀ ਅੱਜ, ਹੈ ਨਾ। ਅੱਜ ਦੀ ਅਸੀਂ ਸਾਡਾ ਟੀਚਾ ਹੈਗਾ ਵੀ ਸੁੰਦਰ ਨਗਰ, ਸੁੰਦਰ ਨਗਰ ਜਾ ਕੇ ਰਾਤ ਰੁਕਾਂਗੇ।
ਸੁੰਦਰ।
ਬਾਕੀ ਮੌਸਮ ਦਾ ਕੋਈ।
ਤੇ ਬਾਕੀ ਸਾਡੇ ਕੁਝ ਮੈਂਬਰ ਮਿਸ ਨੇ, ਆ ਜਿਓ, ਉਹਨਾਂ ਨੂੰ ਮੈਸੇਜ ਆ ਭਾਈ ਆ ਜਿਓ।
ਬਾਕੀ ਡਿਪੈਂਡ ਕਰਦਾ ਵੈਦਰ ਤੇ। ਹਾਂ, ਸਾਡੇ ਕੁਛ ਉਹ ਹਾਂ ਜਿਹੜੇ
ਪਿੱਛੇ ਨੇ,
ਆਪਣੇ ਰੁਝੇਵਿਆਂ ਚੋਂ ਕੱਢੋ ਟਾਈਮ, ਪਹੁੰਚੋ ਸਾਡੇ ਨਾਲ।
ਹਾਂ, ਬਾਕੀ ਆਹ ਦੇਖੋ, ਤੁਸੀਂ ਦੇਖ ਰਹੇ ਹੋ ਸਾਈਕਲ ਅਸੀਂ ਲੱਦ ਲਏ। ਇੰਨਾ ਵਜਨ ਸਾਡੇ ਸਾਈਕਲਾਂ 'ਚ ਨਹੀਂ, ਆਹ ਮੁੰਡੇ 'ਚ ਤਾਂ, ਆਹ ਮੁੰਡੇ 'ਚ ਸਾਰੇ 'ਚ ਇੰਨਾ ਵਜਨ ਨਹੀਂ ਜਿੰਨਾ ਇਹਦੇ ਸਮਾਨ 'ਚ ਵਜਨ ਹੈ।
ਲੋਡ ਕਰ ਲਈਏ ਗੱਡੀਆਂ।
ਪਰ will power will power ਬਹੁਤ ਆ, ਸੈੱਟ ਆ।
ਠੀਕ ਹੈ ਜੱਗੀ,
ਹੈਲਮਟ ਰਹਿ ਗਿਆ,
ਠੀਕ ਹੈ।
Will power ਬਹੁਤ ਆ।
ਆਬਾ ਸਾਈਕਲ ਬਣਾ ਦੇ ਸਾਡੀ।
ਆਹ ਮੁੰਡਾ ਭੁੱਲ ਗਿਆ ਹੈਲਮਟ।
ਆ ਲਓ ਜੀ, ਨੌਜਵਾਨ ਦੇਖੋ ਪੂਰੇ ਐਨ ਡਟੇ ਪਏ ਨੇ ਔਰ ਪੂਰੇ ਮਤਲਬ ਜਹੋ ਜਹੋਲ ਦੇ ਨਾਲ ਕਹਿ ਲਈਏ ਵੀ ਸਿੰਘਾਂ ਵਾਂਗੂ ਪੂਰੇ ਕਾਇਮ ਨੇ, ਪੂਰੀ ਤਰ੍ਹਾਂ ਨਾਲ ਡਟੇ ਹੋਏ ਨੇ। ਆ ਚੱਲ ਪਏ ਜੀ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚਲੋ ਜੀ, ਬਾਏ ਬਾਏ।
ਆ ਚੱਲ ਪਏ ਜੀ ਨੌਜਵਾਨ ਜਟਾਣੇ ਉੱਚੇ ਤੋਂ।
ਹਾਂਜੀ, ਪਿੰਡੋਂ ਚੱਲ ਕੇ ਅਸੀਂ ਤੁਸੀਂ ਦੇਖ ਸਕਦੇ ਹੋ ਵੀ ਰੋਪੜ ਪਹੁੰਚ ਗਏ, ਹੈਨਾ। ਤੇ
ਮੈਂ ਦੇਖ ਕੇ ਉਹਦੇ ਇੰਟਰਨੈਟ
ਰੋਪੜ ਪਹੁੰਚੇ ਤਾਂ ਸਾਨੂੰ ਵੀਰ ਮਿਲਿਆ ਇੱਕ। ਇਹ ਵੀ ਵੀਰ ਬਹੁਤ ਮਤਲਬ ਲਗਭਗ ਸਾਰਾ ਇੰਡੀਆ ਕਵਰ ਕਰ ਚੁੱਕਿਆ। ਤੇ ਵੀਰ ਦੇ ਸਾਈਕਲ ਦੇ ਪੈਡਲ ਵੀ ਇੱਥੇ ਲਵਾਏ ਹੋਏ ਆ। ਤੁਸੀਂ ਆਮ ਦੇਖਿਆ ਹੋਣਾ ਬਾਈ ਨੂੰ YouTube ਤੇ, Instagram ਤੇ।
ਐਤਕੀ ਗੁਰਵਿੰਦਰ ਨਾ ਕੀ
ਗਿੰਦਾ ਗਿੰਦਾ
ਕੀ ਵੀਰੇ,
ਜਿੰਦਾ ਥਲੀ,
ਗਿੰਦਾ।
ਕੀ ਨਾਮ ਆ ਆਪਣਾ?
ਜਿੰਦਾ ਥਲੀ।
ਮੇਰਾ ਗੁਰਵਿੰਦਰ ਸਿੰਘ ਵੈਸੇ ਪੂਰਾ ਨਾਮ ਹੈ ਜੀ, ਉਹ ਗਿੰਦਾ ਥਲੀ ਕਹਿੰਦੇ ਆ ਜੀ ਮੈਨੂੰ, ਥਲੀ ਪਿੰਡ ਆ।
ਅੱਛਾ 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 ਅੱਛਾ। ਕਿੱਥੇ ਕਿੱਥੇ ਦਾ ਸਫ਼ਰ ਕਰ ਚੁੱਕੇ ਹੁਣ ਤੱਕ?
ਅਸੀਂ 2022 ਚ ਕਰਿਆ ਸੀ, ਮੈਂ ਤੇ ਇੱਕ ਮੁੰਡਾ ਸੀ ਇੱਥੋਂ ਖੰਨੇ ਦਾ, ਵਿਕਾਸ ਮੋਹਨ।
ਅੱਛਾ
ਉਹਨੇ ਕਰਿਆ ਸੀ, ਪੰਜਾਬ ਤੋਂ ਤਮਿਲਨਾਡੂ ਗਏ ਸੀ, ਤਮਿਲਨਾਡੂ ਤੋਂ ਫਿਰ ਅਸੀਂ ਉੱਤੇ ਅਸਾਮ ਵੱਲ ਨੂੰ ਗਏ ਸੀ, ਅਸਾਮ ਤੋਂ ਫਿਰ ਨੇਪਾਲ ਵੜ ਗਏ ਸੀ, ਪੂਰਬ ਤੋਂ ਪੱਛਮ।
ਅੱਛਾ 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 ਅੱਛਾ
ਫਿਰ ਨੇਪਾਲ ਤੋਂ ਨਿਕਲੇ ਸੀ ਉੱਤਰਾਖੰਡ, ਉੱਤਰਾਖੰਡ ਤੋਂ ਫਿਰ ਅਸੀਂ ਦੁਬਾਰੇ ਪੰਜਾਬ। ਉਹ ਤੋਂ ਬਾਅਦ ਫਿਰ ਸਫ਼ਰ ਕਰਿਆ, ਹੁਣੇ ਮੈਂ 2 ਹਫ਼ਤੇ ਪਹਿਲਾਂ ਆਇਆ ਜੀ, ਗੁਜਰਾਤ ਕੱਛ ਤੱਕ ਕਰਿਆ ਸੀ, ਸਿੰਧੂ ਘਾਟੀ ਵੱਲ।
ਅੱਛਾ ਅੱਛਾ, ਕੱਛ ਤੱਕ, ਠੀਕ ਹੈ।
ਹਾਂਜੀ
ਵੀਰ ਨੇ ਨਾ ਹੁਣੇ ਹੁਣੇ ਕੱਛ ਤੋਂ ਆਏ ਨੇ ਵੀਰ, ਮਤਲਬ 2 ਹਫ਼ਤੇ ਪਹਿਲਾਂ। ਆ ਤੁਸੀਂ ਸਾਈਕਲ ਦੇਖੋ, ਇੱਕ ਤਾਂ ਆਮ ਸਾਈਕਲ ਹਨਾ, ਏਦਾਂ ਕਿੱਦਾਂ ਵੀਰੇ, ਮਤਲਬ ਐਵੇਂ ਈਜ਼ੀ ਰਹਿੰਦਾ ਚਲਾਉਣਾ?
ਹਾਂਜੀ, ਮੈਨੂੰ ਈਜ਼ੀ ਲੱਗਦਾ ਵੀਰੇ ਉਹ ਦੂਜੇ ਸਾਈਕਲ ਨਾਲੋਂ।
ਅੱਛਾ ਅੱਛਾ, ਮਤਲਬ ਇਹਦੇ ਤੇ ਆਏ ਆ ਵੀ ਤੁਹਾਨੂੰ ਆ ਰੈਸਟ ਹਨਾ, ਮਤਲਬ ਹਾਂ ਬੈਕ ਨੂੰ ਰੈਸਟ ਮਿਲ ਜਾਂਦੀ ਹੈ।
ਹਾਂ, ਜੇ ਥੋੜਾ ਲੰਬਾ ਖਿੱਚਣਾ ਹੋਵੇ ਤਾਂ ਹਾਂ, ਜਿਵੇਂ ਥਕਾਵਟ ਜੀ ਨਹੀਂ ਹੁੰਦੀ, ਸਪੀਡ ਤਾਂ ਘੱਟ ਰਹਿੰਦੀ ਹੈ ਬਾਈ, ਮਤਲਬ ਖਿੱਚ ਧੂ ਕੇ ਬਸ 100 ਕਿਲੋਮੀਟਰ ਕੱਢ ਸਕਦੇ ਦਿਨ ਦੇ।
ਤੇ ਇਹਦੇ ਤੇ ਪਰ ਉਹ ਸਪੀਡ ਘੱਟ ਰਹਿੰਦੀ ਹੋਣੀ ਆ ਹਨਾ ਦਿਨ ਦਾ? ਠੀਕ ਹੈ। ਨਹੀਂ, ਜਿਵੇਂ ਹੁਣ ਚਲਾਉਣ 'ਚ ਕੋਈ ਦਿੱਕਤ ਤਾਂ ਨਹੀਂ ਆਉਂਦੀ ਇੱਕਣਾ,
ਨਹੀਂ ਨਹੀਂ
ਮੇਰੀ ਸੁਣੋ ਗੱਲ,
ਤੇ ਜੱਜਮੈਂਟ ਕਰਨ 'ਚ ਕੋਈ?
ਨਹੀਂ, ਬਹੁਤ ਮੌਜ ਹੈ। ਪਹਿਲਾਂ ਪਹਿਲਾਂ ਔਖੀ ਹੁੰਦੀ, ਫਿਰ
ਮੈਂ ਤਾਂ ਆਪ ਹੋਈ
ਅੱਛਾ, ਮਤਲਬ ਜੱਜਮੈਂਟ ਵਧੀਆ ਹੋ ਜਾਂਦੀ ਆ।
ਦੂਜੇ ਦਿਨ ਫਿਰ ਔਖਾ ਹੋ ਜਾਂਦਾ। ਹਾਂਜੀ
ਆਪਾਂ ਕੇਲੇ ਲੈਣੇ ਇੱਥੇ ਆ ਮੋੜ ਤੇ।
ਚਲੋ
ਮੇਰੀ ਸੁਣ ਗੱਲ, ਇੱਥੋਂ ਤੁਰ ਕੇ
ਬਿਲਾਸਪੁਰ ਸ਼ਹਿਰ ਆਉਂਦਾ।
ਹਾਂਜੀ, ਟਾਈਮ ਕਿੰਨਾ ਹੋ ਗਿਆ ਬਈ? 4 ਵੱਜ ਗਏ।
ਸਾਡੇ।
ਭੂਰੇ ਦੇ ਢਾਬੇ ਤੇ ਪਹੁੰਚ ਗਏ ਜੀ ਲਗਭਗ 2.25 ਘੰਟਿਆਂ 'ਚ, ਆਪਣੇ ਭਰਤਗੜ੍ਹ ਤੋਂ ਪਹਿਲਾਂ। ਸੋਹਣੀ ਬਾਟ ਖਿੱਚੀ ਆ। ਫਸਟ ਸਾਡੀ ਇਹ ਪਹਿਲੀ ਸਟੇ ਹੈ। ਅਸੀਂ ਹੁਣ ਚਾਹ ਪਾਣੀ ਪੀਵਾਂਗੇ, ਨਾਲ ਅਸੀਂ ਆਪਣਾ ਦਾਣਾ ਪਾਣੀ ਨਾਲੇ ਲਈ ਫਿਰਦੇ ਆਂ।
ਕੱਢ ਲਓ, ਇੱਕ ਪੰਜੀਰੀ ਕੱਢ ਲਓ।
ਉਹ ਜਿਹੜਾ ਕੋ ਮਰਜ਼ੀ ਕੱਢ ਲਾ, ਜਿਹੜਾ ਕੋ ਮਰਜ਼ੀ ਕੱਢ ਲਾ।
ਪਨੀਰੀ ਕੱਢਣੀ ਹੈ ਕਿ ਪਿੰਨੀਆਂ? ਹੈਂ?
ਮੈਂ ਕਹਿੰਦਾ
ਸਾਡੇ ਸਾਰਿਆਂ ਕੋਲੇ ਭਾਈ ਪੰਜੀਰੀਆਂ ਵੀ ਹੈਗੀਆਂ, ਪਿੰਨੀਆਂ ਵੀ ਹੈਗੀਆਂ। ਹੁਣ ਪਹਿਲਾਂ ਮਣੀ ਵਾਲੇ ਡੱਬੇ ਨੂੰ ਵਾਢਾ ਲਾਵਾਂਗੇ। ਇੱਕ ਇੱਕ ਡੱਬਾ ਖਾਲੀ ਕਰਦੇ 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 ਪੰਜ ਡੱਬੇ ਅਸੀਂ ਪੰਜ ਜਣੇ ਆ, ਪੰਜ ਡੱਬੇ ਆ।
ਪੰਜ ਡੱਬੇ ਨੇ ਸਾਡੇ ਕੋਲ।
ਮੰਨੋ ਹੈਗੀ 5 ਕਿਲੋ ਪਨੀਰੀ, 6 ਕਿਲੋ, 6-7 ਕਿਲੋ ਪੰਜੀਰੀ ਹੈਗੀ ਆ।
ਮਣੀ ਵੱਧ ਲਈ ਫਿਰਦਾ ਸਮਾਨ।
ਤੇ ਪਿੰਨੀਆਂ ਖਾ ਖਾ ਕੇ, ਪੰਜੀਰੀਆਂ ਖਾ ਖਾ ਕੇ ਚੜਾਈਆਂ ਚੜ੍ਹ ਹੋਣਾ। ਚਾਹ ਪੀ ਕੇ ਫਿਰ ਅਗਲਾ ਸਫ਼ਰ ਆਪਾਂ ਕੱਢਾਂਗੇ। ਸਾਡਾ ਜਿਹੜਾ ਹੈਗਾ ਮਤਲਬ ਲਗਭਗ ਇੱਥੋਂ 50-55 ਕਿਲੋਮੀਟਰ ਹੈਗਾ ਬਿਲਾਸਪੁਰ। ਸਾਡਾ ਹੈਗਾ ਟਾਰਗੇਟ ਵੀ ਉੱਥੇ ਪਹੁੰਚਣ ਦੀ ਕੋਸ਼ਿਸ਼ ਆ, ਸਾਡੀ ਕੋਸ਼ਿਸ਼ ਹੈ। ਬਾਕੀ ਦੇਖਦੇ ਹਾਂ, ਸਾਰਾ ਕੁਝ ਸਹੀ ਰਿਹਾ ਤਾਂ ਬਿਲਾਸਪੁਰ ਪਹੁੰਚਾਂਗੇ।
ਆ ਵੀ ਇੱਕ ਬੜਾ ਖੂਬਸੂਰਤ ਨਜ਼ਾਰਾ, ਇੱਕ ਪਾਸੇ ਰੋਡ ਹੈ ਤੇ ਨਾਲ ਨਾਲ ਟ੍ਰੇਨ ਦੀ ਪਟੜੀ, ਤੇ ਨਾਲ ਨਾਲ ਟ੍ਰੇਨ ਵੀ ਜਾਂਦੀ ਹੈ ਤੇ ਰੋਡ ਵੀ ਇੱਥੇ ਨਾਲੋਂ ਨਾਲ ਹੈ। ਸਮਾਂ ਲਗਭਗ 5:30 ਦਾ ਹੋ ਗਿਆ ਤੇ ਮੂੰਹ ਹਨੇਰਾ ਜਿਹਾ ਹੋ ਚੱਲਿਆ। ਲਾਈਟਾਂ ਥੋੜੀਆਂ ਥੋੜੀਆਂ ਗੱਡੀਆਂ ਨੇ, 70% ਗੱਡੀਆਂ ਨੇ ਲਾਈਟਾਂ ਨੇ ਜਿਹੜੀਆਂ ਉਹ ਚਲਾ ਲੀਆਂ ਨੇ। ਕੋਸ਼ਿਸ਼ ਕਰਾਂਗੇ ਕਿ ਪੂਰਾ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਕਿਤੇ ਕੋਈ ਸਥਾਨ ਦੇਖ ਕੇ ਡੇਰੇ ਲਾਏ ਜਾਣ ਤਾਂ ਜੋ ਕੋਈ ਦਿੱਕਤ ਨਾ ਆਵੇ ਹਨੇਰੇ 'ਚ। ਘਰੋਂ ਵੀ ਫੋਨ ਆ ਚੁੱਕਿਆ ਕਿ ਹਨੇਰੇ 'ਚ ਸਫ਼ਰ ਬਿਲਕੁਲ ਨਹੀਂ ਕਰਨਾ। ਜੇ ਉਹਨਾਂ ਨੇ ਸਾਨੂੰ ਭਰੋਸਾ ਕਰਕੇ ਭੇਜਿਆ ਤਾਂ ਅਸੀਂ ਵੀ ਹੁਣ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੀ ਗੱਲ ਮੰਨੀਏ ਤੇ ਰਾਤ ਦਾ ਸਫ਼ਰ ਨਾ ਕਰੀਏ।
ਲਓ ਜੀ, ਟਾਈਮ ਹੋ ਗਿਆ 7:30 ਦਾ ਤੇ ਸਾਡੀ ਅੱਜ ਦੀ ਪਹਿਲੀ ਟਨਲ ਉਹ ਬਿਲਕੁਲ ਦੁਆਰ ਤੇ ਆ। ਇੱਥੇ ਹਵਾ ਬਹੁਤ ਠੰਡੀ ਹੋ ਰਹੀ ਹੈ, ਬਹੁਤ ਜ਼ਿਆਦਾ ਠੰਡੀ ਹਵਾ। ਤੇ ਇਹ ਤੋਂ ਬਾਅਦ ਦੇਖਦੇ ਆ ਕਿਤੇ ਹੋਟਲ ਮਿਲ ਜਾਂਦਾ ਨੇੜੇ ਤੇੜੇ ਕਿਤੇ ਵੀ, ਉੱਥੇ ਅਸੀਂ ਆਪਣੇ ਡੇਰੇ ਲਾ ਦੇਣੇ ਨੇ। ਇਹੋ ਜਿਹੀਆਂ ਹਲੇ ਪਤਾ ਨਹੀਂ ਕਿੰਨੀਆਂ ਕੁ ਟਨਲਾਂ ਆਉਣੀਆਂ ਨੇ। ਸਵਾਰ ਘਾਟ, ਜਿਹੜੀ ਟਨਲ ਸਵਾਰ ਘਾਟ ਨੂੰ ਕੱਟਦੀ ਆ, ਇਹ ਉਹ ਵਾਲੀ ਟਨਲ ਆ। ਅਸੀਂ ਵੀ ਫਸਟ ਟਾਈਮ ਜਾ ਰਹੇ ਹਾਂ। ਦੇਖੋ, ਇਹ ਆ ਗਈ ਜੀ ਟਨਲ ਨੰਬਰ 2। ਮੈਂ ਇੱਥੇ ਜ਼ਿਆਦਾ ਵੀਡੀਓ ਤਾਂ ਬਣਾ ਨਹੀਂ ਸਕਦਾ ਕਿਉਂਕਿ ਟ੍ਰੈਫਿਕ ਬਹੁਤ ਹੈ ਤੇ ਇੱਕ ਹੱਥ ਨਾਲ ਸਾਈਕਲ ਚਲਾਉਣਾ ਇੱਥੇ ਥੋੜਾ ਜਿਹਾ ਮੁਸ਼ਕਲ ਹੈ, ਥੋੜਾ ਜਿਹਾ ਨਹੀਂ ਬਹੁਤ ਜ਼ਿਆਦਾ ਮੁਸ਼ਕਲ ਹੈ, ਜੋ ਘੁੰਮ ਸਕਦਾ ਹੈ ਨਾ। ਤੇ ਸੌਰੀ। ਲਓ ਵੀ ਮਿੱਤਰੋ, ਸਮਾਂ ਹੋ ਗਿਆ ਲਗਭਗ 8:15 ਦਾ। ਸਾਹਮਣੇ ਤੁਸੀਂ ਚੈੱਕ ਕਰ ਸਕਦੇ ਹੋ ਟਨਲ ਨੰਬਰ 3, ਟਨਲ ਨੰਬਰ 3 ਤੇ ਪਹੁੰਚ ਗਏ ਮੁੰਡੇ। ਸਾਹ ਚੜਿਆ ਪਿਆ, ਠੰਡ ਪੂਰੀ ਆ ਉੱਪਰ, ਪਰ ਹਲੇ ਤੱਕ ਲੋਰਾਂ ਨਹੀਂ ਪਾਈਆਂ। ਕਹਿੰਦੇ ਵੀ ਗਰਮੀ ਲਿਆਂਦੀ ਪਈ ਆ ਸਾਈਕਲ ਨੇ, ਰੁਕਣ ਦਾ ਨਾਂ ਹੀ ਨਹੀਂ ਲੈ ਰਹੇ ਮੁੰਡੇ। ਪਿੰਡੋਂ ਚੱਲ ਕੇ ਲਗਭਗ 8:30 ਦਾ ਟਾਈਮ ਹੋ ਗਿਆ ਤੇ ਉਹ ਤੁਸੀਂ ਦੇਖ ਸਕਦੇ ਹੋ ਵੀ ਬਿਲਾਸਪੁਰ ਇੱਧਰ ਰਹਿ ਜਾਂਦਾ। ਅਸੀਂ ਫਿਲਹਾਲ ਬਿਲਾਸਪੁਰ ਪਹੁੰਚ ਚੁੱਕੇ ਹਾਂ, ਹਨਾ। ਇਹ ਰਸਤਾ ਬਿਲਾਸਪੁਰ ਨੂੰ ਫਿਰ ਕੱਟ ਦਿੰਦਾ ਤੇ ਇੱਧਰ ਨੂੰ ਆਪਾਂ ਮਨਾਲੀ ਨੂੰ ਚੱਲ ਜਾਂਦੇ ਹਾਂ ਤੇ ਇੱਧਰ ਉਹ ਰਸਤਾ ਅੱਗੇ ਸ਼ਿਮਲੇ ਨੂੰ ਨਿਕਲ ਜਾਂਦਾ।
ਨਹੀਂ ਨਹੀਂ, ਉਹ ਤਾਂ ਨਹੀਂ, ਫਿਰ ਜੇ ਇੱਧਰ ਹੈਗੇ ਨੇ ਫਿਰ ਉਹ ਫਿਰ ਤਾਂ ਫਿਰ ਬਸ ਬਸ ਠੀਕ। Thank
ਬਸ ਹੋਟਲ ਨੇੜੇ ਹੀ ਨੇ।
ਆਹ ਦੇਖੋ ਜੀ, ਆਹ ਹੋਟਲ ਦੇ ਵਿੱਚ ਸਾਨੂੰ ਕਮਰਾ ਮਿਲ ਗਿਆ ਤੇ ਮੁੰਡਿਆਂ ਨੇ ਆਪਣਾ ਸਮਾਨ ਵਗੈਰਾ ਉਤਾਰ ਲਿਆ, ਬੈਗ ਸਾਰਾ ਕੁਝ। ਤੇ ਆਹ ਵੀਰ ਦਾ ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ, ਇਹਨਾਂ ਨੇ ਸਾਨੂੰ ਬਹੁਤ ਹੀ ਵਾਜਬ ਰੇਟ ਤੇ ਤੇ ਬਹੁਤ ਹੀ ਕੋਆਪਰੇਟ ਕਰਕੇ ਸਾਨੂੰ ਰੂਮ ਦਿੱਤਾ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਮੁੰਡੇ ਸਮਾਨ ਲਾਹ ਰਹੇ ਨੇ ਹੁਣ। ਇਹ ਜੱਗੀ ਜੀ, ਇਹਨਾਂ ਨੂੰ ਤਾਂ ਆਪਣੇ ਸਮਾਨ ਦੀ ਪੈ ਗਈ ਵੀ ਆਪਣਾ ਲੈ ਜਾਓ।
ਸਾਰਿਆਂ ਦੇ ਸਮਾਨ ਦੀ ਪਈ ਆ, ਕੱਲੇ ਕੱਲੇ ਦਾ ਲਾਇਆ।
ਆ ਧਰਮਿੰਦਰ ਇਹ ਰਿਸਪੌਂਸੀਬਲ ਆ, ਇਹਨੂੰ ਪਤਾ ਵੀ ਮੁੰਡਾ ਵੀਡੀਓ ਬਣਾਉਂਦਾ, ਤਾਂ ਕਰਕੇ ਉਹਦਾ ਸਮਾਨ ਉਤਾਰ ਲਿਆ ਜਾਵੇ।
ਲਓ ਜੀ,
ਧਰਮਿੰਦਰ ਸਿੰਘ ਆਏ
ਸਾਡੇ ਰਹਿਣ ਦਾ ਟਿਕਾਣਾ ਤਾਂ ਸਾਡੇ ਰਹਿਣ ਦਾ ਟਿਕਾਣਾ ਤਾਂ ਬਣ ਗਿਆ, ਸਾਈਕਲਾਂ ਦੇ ਰਹਿਣ ਦਾ ਟਿਕਾਣਾ ਥੱਲੇ ਕਰਿਆ, ਕਿਉਂਕਿ ਸਾਈਕਲ ਵੀ ਬਾਹਰ ਨਹੀਂ ਛੱਡ ਸਕਦੇ।
ਉਹ ਸਾਈਕਲ ਮੈਨੂੰ ਫੜਾ ਥੱਲੇ, ਤੈਨੂੰ ਲਾ ਇੱਕਣ ਜਾ ਜਾ
ਇਹ ਹੋਟਲ ਆ, ਇਹ ਓਨਰ ਸਾਹਿਬ ਨੇ।
ਦਿਖਾ ਦੇ ਮਾੜਾ ਜਿਹਾ ਸਾਈਕਲ ਦਿਖਾ ਦੇ ਮਾੜਾ ਜਿਹਾ ਕਿਵੇਂ ਜਾਂਦੇ ਨੇ।
ਸਾਈਕਲਾਂ ਦਾ ਕੰਮ ਸਾਂਭਣਾ ਵੀ ਔਖਾ ਹੀ ਹੈ, ਇਹ ਵੀ ਇੱਕ ਸਿਰਦਰਦੀ ਹੋ ਆ ਹਨਾ,
ਲੈ ਹੋਰ ਅਗਲਾ ਮੋਢੇ ਤੇ ਰੱਖ ਕੇ ਲੈ ਜਾਊ ਜਦ।
ਸਿਰ ਦਰਦ ਹੈ। ਇਹਨੂੰ ਤਾਂ ਮੋਢੇ ਤੇ ਵੀ ਚੱਕ ਕੇ ਲੈ ਜੂ ਕੋਈ, ਹਲਕਾ ਇੰਨਾ ਨਾ। ਹਾਂ,
ਚੱਲ ਚੱਲ ਚੱਲ, ਤੂੰ ਉਧਰਲੇ ਤੇ ਕਾਹਤੇ ਚੜਦਾ ਫਿਰ? ਲੋਡ ਪੈਂਦਾ, ਬ੍ਰੇਕ ਲਾ ਕੇ ਰੱਖਣਾ। ਆਵੇ ਆਏ ਆਏ ਮੂਹਰੇ ਰਹਿ।
ਆਹ ਜਿਹੜੀ ਉਤਰਾਈ ਹੈ ਸਾਰਿਆਂ ਤੋਂ ਖਤਰਨਾਕ ਆ ਇਹ। ਜਿੰਨੀਆਂ ਚੜਾਈਆਂ ਅਸੀਂ ਚੜ੍ਹੇ ਆ ਉਤਰੇ ਆ, ਸਭ ਤੋਂ ਖਤਰਨਾਕ ਆਹ ਚੜਾਈ ਹੈ, ਉਤਰਾਈ ਆ ਸੱਚੋ।
ਆ ਵਿਊ ਦੇਖ ਇੱਧਰ ਨੂੰ।
ਹਾਂਜੀ,
ਰੂਮ ਨੰਬਰ 302, 302 ਲੱਗ ਗਈ।
302 ਲੱਗੀ ਭਾਈ ਅੱਜ। ਆ ਸਾਡਾ ਰੈਣ ਬਸੇਰਾ ਅੱਜ ਦਾ। ਇੱਕ ਬੈੱਡ ਲੱਗਿਆ ਹੋਇਆ ਤੇ ਦੋ ਥੱਲੇ ਲਵਾਉਣੇ ਆ ਅਸੀਂ,
ਐਕਸਟਰਾ ਗੱਦੇ ਉਹ ਇੱਧਰ ਨਾ ਸਮਾਨ ਰੱਖੋ, ਇੱਧਰ ਐਕਸਟਰਾ ਗੱਦਾ ਲਵਾ ਲਾਂਗੇ, ਇੱਧਰ ਰੱਖ ਲਓ।
ਦੋ ਗੱਦੇ ਹੀ ਥੱਲੇ ਲਵਾਉਣੇ ਆ ਅਸੀਂ। ਪੰਜਾਂ ਨੇ ਇੱਕ ਰੂਮ ਦੇ ਵਿੱਚ ਐਡਜਸਟ ਕਰਨਾ ਅਸੀਂ। ਉਹਨਾਂ ਪੈਸੇ ਸਾਡੇ ਕੋਲ ਘੱਟ ਨੇ।
ਪੈਸੇ ਘੱਟ ਨੇ ਸਾਡੇ ਕੋਲ। ਚੈਨਲ ਕਰ ਦਿਓ ਸਬਸਕ੍ਰਾਈਬ,
ਚੈਨਲ ਸਬਸਕ੍ਰਾਈਬ ਕਰ ਦਿਓ ਸਾਡਾ, ਪੈਸੇ ਸਾਨੂੰ ਆਉਣ ਲੱਗ ਜਾਣ, ਫਿਰ ਅਸੀਂ ਇਹ ਤੋਂ ਵਧੀਆ ਰੂਮ ਲਿਆ ਕਰਾਂਗੇ।
ਪੈਸੇ ਆਉਣ ਲੱਗ ਜਾਣ।
ਠੰਡ ਕਾਫੀ ਹੋ ਗਈ।
ਪੁੱਛਣਾ ਪੁੱਛਣਾ ਬਿਲਾਸਪੁਰ ਕੀ ਕਹਿੰਦੀ?
ਹਾਂ, ਸਾਡਾ ਟਾਰਗੇਟ ਸੀਗਾ ਬਿਲਾਸਪੁਰ ਪਹੁੰਚਣਾ, ਅਸੀਂ ਬਿਲਾਸਪੁਰ ਵੀ ਪਹੁੰਚ ਗਏ। ਪਹਿਲਾਂ ਅਸੀਂ
ਪਹੁੰਚ ਗਏ ਭਾਈ,
ਬਿਲਾਸਪੁਰ ਟੱਪ ਕੇ।
ਥੋੜ੍ਹਾ ਜਿਹਾ ਚਾਹੁੰਦੇ ਕਹਿੰਦੇ ਸੀ ਕਿ ਪਿੱਛੇ ਰੁਕ ਜਾਂਗੇ, ਪਰ ਫਿਰ ਵੀ ਅਸੀਂ ਪਹੁੰਚ ਗਏ।
ਪਰ ਜੱਗੀ ਨਹੀਂ ਹਟਿਆ ਫਿਰ।
ਜੱਗੀ ਦੀ ਜਿੱਦ ਨੇ ਸਾਨੂੰ ਗੋਡੇ ਟੇਕਣ ਪੈ ਗਏ ਜੱਗੀ ਦੀ ਜਿੱਦ ਮੂਹਰੇ।
ਮੇਰੀ ਗੱਲ ਤਾਂ ਸੁਣ, ਬਿਲਾਸਪੁਰ ਟੱਪ ਕੇ ਵੀਰੇ।
ਜੱਗੀ ਜੀ ਰੋਟੀ ਖਾ ਰਹੇ ਨੇ ਤੇ ਮੁੰਡੇ ਹੁਣ ਇੱਥੇ ਡਿਨਰ ਕਰਨ ਤੋਂ ਬਾਅਦ ਅਸੀਂ ਫਿਰ ਸੌਂ ਜਾਣਾ।
ਯਾਰ ਮਿਰਚ ਲਿਆ ਦੇ, ਹਰੀ ਮਿਰਚ।
ਬਾਕੀ ਤੁਹਾਨੂੰ ਸਵਾਦ ਦੱਸਦੇ ਆ ਰੋਟੀ ਦਾ ਖਾ ਕੇ ਕਿਵੇਂ ਆ, ਹਨਾ। ਢਾਬੇ ਦੇ ਮਤਲਬ ਫੂਡ ਦਾ ਫੀਡਬੈਕ ਦੇਣਾ ਵੀ ਬਹੁਤ ਜ਼ਰੂਰੀ ਹੈ ਨਾ।
ਰੋਟੀ ਇੱਕ ਨੰਬਰ ਆ। ਕਿਵੇਂ ਆ ਬਈ?
ਹਾਂ, ਵਧੀਆ।
ਇਹ ਤੇ ਆਪਾਂ ਲਾ ਲਾਂਗੇ ਇੱਕ ਅੱਧਾ ਚਮਚਾ।
ਟਿਕਾਣਾ ਸਾਨੂੰ ਟਾਈਮ ਨਾਲ ਮਿਲ ਗਿਆ, ਵਧੀਆ ਟਿਕਾਣਾ।
ਹਾਂ, ਟਾਈਮ ਨਾਲ ਮਿਲ ਗਿਆ, 10:30 ਵਜੇ ਮਿਲ ਗਿਆ ਖਾਣਾ। ਅੱਜ ਦੇ ਦਿਨ ਦੀ ਸਫ਼ਰ ਦੀ ਅੱਜ ਇੱਥੇ ਸਮਾਪਤੀ ਹੋ ਰਹੀ ਹੈ। ਡਿਨਰ ਕਰਕੇ ਤੇ ਹੁਣ ਮੁੰਡੇ ਇੱਥੇ ਬਿੱਲ ਦਾ ਭੁਗਤਾਨ ਕਰ ਰਹੇ ਨੇ।
ਦੇਤਾ।
ਤੇ ਬਸ ਹੁਣ ਅਸੀਂ ਬਸ ਆਪਣੇ ਰੂਮ ਦੇ ਵਿੱਚ ਜਾ ਕੇ ਸੌਂ ਜਾਂਗੇ ਤੇ ਬਾਕੀ ਤੁਹਾਨੂੰ ਮਿਲਦੇ ਹਾਂ ਕੱਲ। ਅੱਜ ਦਾ ਜਿਹੜਾ ਸਾਡਾ ਸਫ਼ਰ ਹੈ ਉਹ ਇੱਥੇ ਜਿਵੇਂ ਤੁਹਾਨੂੰ ਦੱਸਿਆ ਵੀ ਬਿਲਾਸਪੁਰ ਦੇ ਬਿਲਕੁਲ ਉੱਪਰਲੀ ਸਾਈਡ ਇੱਥੇ ਇੱਕ ਬਹੁਤ ਹੀ ਸ਼ਾਨਦਾਰ ਹੋਟਲ ਬਣਿਆ ਹੋਇਆ ਤੇ ਖਾਣਾ ਇੱਥੇ ਦਾ ਬਹੁਤ ਸਵਾਦ ਸੀਗਾ, ਹਨਾ। ਜੇ ਵੀ ਮੇਰਾ ਕੋਈ ਵੀਰ ਆਵੇ ਤਾਂ ਇੱਕ ਬਿਲਾਸਪੁਰ ਤੋਂ ਜਦੋਂ ਆਪਾਂ ਲੈਫਟ ਲੈਂਦੇ ਆ ਨਾ, ਤਾਂ ਪਹਿਲਾ ਹੀ ਹੋਟਲ ਆ ਤੇ ਉੱਥੇ ਆ ਕੇ ਕੋਈ ਵੀ ਬੰਦਾ ਮਤਲਬ ਰਹਿ ਸਕਦਾ। ਰੂਮ ਬੜੇ ਸ਼ਾਨਦਾਰ ਨੇ, ਖਾਣਾ ਬੜਾ ਮਤਲਬ ਸਵਾਦਿਸ਼ਟ ਹੈ। ਚਲੋ ਠੀਕ ਆ ਜੀ, ਮਿਲਦੇ ਹਾਂ ਕੱਲ ਤੁਹਾਨੂੰ ਨਵੇਂ ਰਾਹ ਦੇ ਉੱਤੇ ਨਵੀਆਂ ਯਾਦਾਂ ਦੇ ਨਾਲ।